ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Learn Italian with European Punjabi channel ਤੇ। ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਹਰ ਰੋਜ਼ ਡੇਲੀ ਵੀਡੀਓ ਆਉਂਦੀਆਂ ਹੈ। ਇਟਾਲੀਅਨ ਸਿੱਖਣਾ ਚਾਹੁੰਦੇ ਹੋ ਤੇ ਇਸ ਚੈਨਲ ਨੂੰ ਜ਼ਰੂਰ ਫੋਲੋ ਕਰੋ ਤੇ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਜ਼ਰੂਰ ਫੋਲੋ ਕਰ ਲਓ। TikTok, Instagram ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ ਤੇ ਸਾਡੇ ਦੂਸਰੇ ਚੈਨਲ Learn European Punjabi 365 ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਵੀ ਮੈਂ ਦੋ ਵਰਬ ਦੀਆਂ ਫਾਰਮ ਲਈਆਂ, ਇੱਕ ਹੈਗੀ ਆ aprire ਖੋਲਣਾ, ਇੱਕ ਹੈਗੀ ਆ chiudere ਬੰਦ ਕਰਨਾ। ਲਾਸਟ 2 ਦਿਨ, 2-3 ਦਿਨ ਹੋ ਗਏ ਵੀਡੀਓ ਆ ਰਹੀ, ਉਹ ਵੀ ਵਰਬਾਂ ਦੇ ਨਾਲ ਰਿਲੇਟਡ ਆ। ਇੱਕ ਵਰਬ ਲੈਣੀ, ਉਹਦੇ ਅੱਗੇ ਤੁਹਾਨੂੰ ਸੈਂਟੈਂਸ ਬਣਾਉਣਾ ਸਿਖਾਉਣੀ ਆ। ਸੋ ਅੱਜ ਵੀ ਸੇਮ ਤਰੀਕੇ ਦੇ ਨਾਲ ਦੋ ਵਰਬਾਂ। ਸੋ ਜਿਹੜੇ ਵੀਡੀਓ ਪਹਿਲੀ ਵਾਰੀ ਦੇਖ ਰਹੇ ਆ, ਸੋ ਉਹਨਾਂ ਨੂੰ ਮੈਂ ਇੱਕ ਹੋਰ ਇਨਫੋਰਮੇਸ਼ਨ ਦੇ ਦੇਵਾਂ ਵੀਡੀਓ ਦੇ ਨਾਲ ਹੀ ਰਿਲੇਟਡ ਕਿ ਜਿਹੜੀਆਂ ਇਟਾਲੀਅਨ ਦੇ ਵਿੱਚ ਵਰਬਾਂ ਹੁੰਦੀਆਂ ਆ, ਫੋਰ ਐਗਜ਼ਾਮਪਲ ਆ ਹੈਗੀ aprire, aprire ਹੁੰਦਾ ਖੋਲਣਾ। ਜਿਹੜੀ aprire verb ਆ, ਇਹ ਜਦੋਂ ਆਪਾਂ ਕਿਸੇ ਇੱਕ ਪਰਸਨ ਨਾਲ, ਦੂਜੇ ਨਾਲ, ਤੀਜੇ ਨਾਲ, ਮੁੰਡੇ ਨਾਲ, ਕੁੜੀ ਨਾਲ, ਉਹਨਾਂ ਸਾਰਿਆਂ ਨਾਲ, ਅਸੀਂ ਨਾਲ, ਤੁਸੀਂ ਨਾਲ ਲਗਾਉਂਦੇ ਨਾ ਵਰਬ, ਅੱਗੇ ਸੈਂਟੈਂਸ ਬਣਾਉਂਦੇ ਇਹ, ਤਾਂ ਜਿਹੜੀਆਂ ਵਰਬਾਂ ਇਹ ਅੱਗੇ ਸੈਂਟੈਂਸ ਬਣਾਉਣ ਸਮੇਂ ਚੇਂਜ ਹੋ ਜਾਂਦੀਆਂ ਹੈ, ਬਦਲ ਜਾਂਦੀਆਂ। ਕਿੱਦਾਂ? ਹੁਣ ਦੇਖੋ, ਸੱਤ ਚੀਜ਼ਾਂ ਤੁਸੀਂ ਹਮੇਸ਼ਾ ਯਾਦ ਰੱਖਣਾ ਜਦੋਂ ਸੈਂਟੈਂਸ ਬਣਾਉਣੇ। ਕਿਹੜੇ ਕਿਹੜੇ ਸੱਤ ਚੀਜ਼ਾਂ? Io, tu, lui, lei, noi, voi, loro। ਠੀਕ ਆ, ਸੱਤ ਚੀਜ਼ਾਂ ਹੋ ਗਈਆਂ, ਇਹਨਾਂ ਨੂੰ ਯਾਦ ਰੱਖਣਾ, ਇਹਨਾਂ ਨੂੰ ਰੱਟੇ ਲਾ ਲਓ। ਠੀਕ ਆ, ਹੁਣ io ਆਖੋ, io, tu, lui, lei, noi, voi, loro। ਹੁਣ ਸੈਂਟੈਂਸ ਬਣਾਉਣੇ ਆ, io ਨਾਲ ਜਦੋਂ ਸੈਂਟੈਂਸ ਬਣਾਉਣਾ, ਖੋਲਣਾ ਵਾ, aprire, change ਹੋ ਜਾਣਾ, io apro, tu apri, lui apre, lei apre, noi apriamo, voi aprite, loro aprono। ਹੁਣ ਅੱਗੇ ਆਪਾਂ ਡਿਟੇਲ ਚ ਦੱਸਾਂਗੇ ਕਿੱਦਾਂ ਇਹ ਸੈਂਟੈਂਸ ਬਣਾਉਣੇ, ਕਿੱਦਾਂ ਵਰਬਾਂ ਚੇਂਜ ਹੁੰਦੀਆਂ ਹੈ। ਸੋ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਕਰ ਦਿਓ ਫਟਾਫਟ ਲਾਈਕ ਤੇ ਹੋ ਜਾਓ ਤਕੜੇ ਤੇ ਸਿੱਖੋ ਇਟਾਲੀਅਨ ਤੁਸੀਂ ਮੇਰੇ ਨਾਲ। ਪਹਿਲੀ ਵਰਬ ਦੀ ਫਾਰਮ ਹੈਗੀ ਖੋਲਣਾ, aprire। Same ਲਈ ਹੈ, ਬੰਦ ਕਰਨਾ ਵੀ ਲਈ ਹੈ, chiudere। ਆਪਾਂ ਬਾਅਦ ਚ ਪੜਾਂਗੇ, ਪਹਿਲਾਂ ਆਪਾਂ aprire ਸਿੱਖਦੇ ਹਾਂ। ਖੋਲਣਾ, aprire। ਪਹਿਲਾਂ ਮੈਂ ਸੈਂਟੈਂਸ ਬਣਾਇਆ ਹੈਗਾ, ਮੈਂ ਦਰਵਾਜ਼ਾ ਖੋਲਦਾ ਹਾਂ। ਜੇ ਆਪਾਂ ਕਹਿਣਾ ਹੋਵੇ ਭਾਈ ਮੈਂ ਦਰਵਾਜ਼ਾ ਖੋਲਦਾ ਹਾਂ, ਸੈਂਟੈਂਸ ਕਿੱਦਾਂ ਬਣਾਵਾਂਗੇ? ਮੈਂ ਦਾ ਆ ਗਿਆ io। Italian ਚ io ਨੂੰ ਕਹਿੰਦੇ ਮੈਂ, ਖੋਲਦਾ ਹਾਂ ਮਤਲਬ ਮੈਂ ਇੱਥੇ ਆਪਣੀ ਗੱਲ ਕਰ ਰਹੀ ਹਾਂ, ਭਾਈ ਮੈਂ ਦਰਵਾਜ਼ਾ ਖੋਲਦੀ ਹਾਂ। ਮੈਂ ਕਿੱਦਾਂ ਕਹੂੰਗੀ? Io aprire verb ਦੀ ਫਾਰਮ ਚੇਂਜ ਹੋ ਜਾਣੀ ਆ। Io ਦੇ ਨਾਲ ਕੀ ਲੱਗਣਾ? Io apro, io apro। ਇਹ ਸਾਨੂੰ ਯਾਦ ਕਰਨੀਆਂ ਪੈਣੀਆਂ ਚੀਜ਼ਾਂ ਇਹ, ਠੀਕ ਆ। Io apro, ਦਰਵਾਜ਼ੇ ਨੂੰ ਕੀ ਕਹਿੰਦੇ ਆ? Porta। Io apro la porta, io apro la porta। ਹੁਣ ਕਹਿਣਾ ਵੀ ਤੂੰ ਦਰਵਾਜ਼ਾ ਖੋਲਦਾ ਹੈ, ਵੀ ਤੂੰ ਦਰਵਾਜ਼ਾ ਖੋਲਦਾ ਆ, ਠੀਕ ਹੈ। ਆਪਾਂ ਏਦਾਂ ਕਹਿਣਾ ਹੋਵੇ ਵੀ ਤੂੰ ਦਰਵਾਜ਼ਾ ਖੋਲਦਾ ਹੈ, ਕਿੱਦਾਂ ਕਹਾਂਗੇ? Tu, Italian ਵਿੱਚ tu, ਠੀਕ ਹੈ, ਖੋਲਦਾ ਹੈ। ਇੱਥੇ ਤਾਂ ਆਪਾਂ ਲਗਾਤਾ ਸੀ apro, ਕਿਉਂਕਿ ਮੈਂ ਇੱਥੇ ਆਪ ਦੀ ਗੱਲ ਕਰ ਰਹੀ ਸੀ। ਹੁਣ ਮੈਂ ਆਪਣੀ ਗੱਲ ਨਹੀਂ ਕਰ ਰਹੀ, ਮੈਂ ਤੇਰੀ ਗੱਲ ਕਰ ਰਹੀ ਹਾਂ, ਸਾਹਮਣੇ ਵਾਲੇ ਪਰਸਨ, ਇੱਕ ਪਰਸਨ ਦੀ। ਤੂੰ ਖੋਲਦਾ ਹੈ ਦਰਵਾਜ਼ਾ। Aprire verb ਦੀ ਫਾਰਮ ਚੇਂਜ ਹੋ ਜਾਣੀ ਹੈ, ਕੀ ਬਣ ਜਾਣੀ? Apri। Tu apri, ਕੀ ਖੋਲਦਾ? La porta।
Finestra ਖਿੜਕੀ, ਕੁਛ ਵੀ ਖੋਲਦਾ ਹੋਵੇ, ਕੁਛ ਵੀ ਖੋਲਦਾ ਹੋਵੇ, ਇੱਥੇ ਉਹ ਲਿਖ ਦੇਣਾ, ਠੀਕ ਆ? ਹੁਣ ਅਗਲਾ ਸੈਂਟੈਂਸ ਹੈਗਾ, ਉਹ ਦਰਵਾਜ਼ਾ ਖੋਲਦਾ ਹੈ। ਮੈਂ ਇੱਥੇ ਆਪਣੀ ਗੱਲ ਵੀ ਕਰ ਲਈ, ਮੈਂ ਸਾਹਮਣੇ ਵਾਲੇ ਇੱਕ ਪਰਸਨ ਦੀ ਵੀ ਗੱਲ ਕਰ ਲਈ, ਹੁਣ ਮੈਂ ਸਪੈਸੀਫਿਕ ਕਿਸੇ ਮੇਲ ਦੀ ਗੱਲ ਕਰ ਰਹੀ ਹਾਂ, ਉਹਦੀ ਗੱਲ ਕਰ ਰਹੀ ਹਾਂ, ਹੀ ਔਰ ਸ਼ੀ। ਹੁਣ ਆਪਾਂ ਦੋਨਾਂ ਬਾਰੇ ਪੜਾਂਗੇ। ਪਹਿਲਾਂ ਆਪਾਂ ਹੀ ਬਾਰੇ ਪੜ੍ਹਦੇ, ਫਿਰ ਆਪਾਂ ਸ਼ੀ ਬਾਰੇ ਪੜਾਂਗੇ। ਹੀ ਮਤਲਬ ਉਹ, ਉਹ ਦਰਵਾਜ਼ਾ ਖੋਲਦਾ ਹੈ। ਸਪੈਸੀਫਿਕ ਮੇਲ ਦੀ ਗੱਲ ਕਰ ਰਹੇ ਹਾਂ, ਚੇਤੇ ਰੱਖਣਾ, ਠੀਕ ਆ? ਉਹ ਜਿੱਥੇ ਸਪੈਸੀਫਿਕ ਮੇਲ ਆ ਗਿਆ, ਉਹਨੂੰ ਕਹਿੰਦੇ ਹੈਗੇ lui। Lui ਖੋਲਦਾ ਹੈ। Lui, aprire verb ਦੀ ਫਾਰਮ ਚੇਂਜ ਹੋ ਜਾਣੀ apre। Lui apre la porta। Lui apre la porta। ਅਗਲਾ ਸੈਂਟੈਂਸ ਵੀ ਸੇਮ ਸਿਮਿਲਰ ਹੈ, ਸਿਰਫ ਤੁਸੀਂ ਇੱਕ ਸ਼ਬਦ ਚੇਂਜ ਕਰਨਾ। ਕਿਹੜਾ ਕਰਨਾ, ਉਹ ਦੇਖਦੇ ਆ। ਇਹ ਦਰਵਾਜ਼ਾ ਖੋਲਦੀ ਹੈ। ਸੈਂਟੈਂਸ ਬੋਲਦਾ ਨਾ ਵੀ ਉਹ ਆ ਗਈ ਆ। ਇੱਥੇ ਲੇਡੀਜ਼ ਦੀ ਗੱਲ ਕਰ ਰਹੇ ਆ ਸਪੈਸੀਫਿਕ। ਇਹ ਦਰਵਾਜ਼ਾ ਖੋਲਦੀ ਹੈ, ਫੀਮੇਲ ਦੀ, ਮਤਲਬ ਸ਼ੀ ਦੀ ਗੱਲ ਕਰ ਰਹੇ ਆ। ਹੁਣ ਇਹ ਆ ਗਿਆ ਤਾਂ ਇੱਥੇ ਕੀ ਲੱਗਣਾ? Lei। ਇੱਥੇ ਲਾਇਆ ਸੀ lui, ਹੈ ਨਾ? ਕਿਉਂਕਿ ਇੱਥੇ ਆਪਾਂ ਮੇਲ ਦੀ ਗੱਲ ਕੀਤੀ ਸੀ। ਇੱਥੇ ਕੀ ਲੱਗਣਾ? Lei। ਕਿਸੇ ਫੀਮੇਲ ਦੀ ਗੱਲ ਕਰ ਰਹੇ ਆ। Lei ਖੋਲਦੀ ਹੈ। ਕੀ ਖੋਲਦੀ ਹੈ? Aprire। Aprire, ਜਿੱਥੇ lei ਆ ਗਿਆ, ਉੱਥੇ aprire ਨਹੀਂ ਲੱਗਣਾ। Aprire verb ਦੀ ਫਾਰਮ ਚੇਂਜ ਹੋ ਜਾਣੀ ਹੈ ਕਾਹ ਚ? Apre ਚ। ਦੇਖੋ, ਇੱਥੇ ਵੀ apre, ਇੱਥੇ ਵੀ apre। Lei apre la porta। ਦੋਨੇ ਸੈਂਟੈਂਸਾਂ ਦੇ ਵਿੱਚ ਕੀ ਕੀ ਚੇਂਜ ਆ? Lui ਤੇ lei। ਬਾਕੀ ਸਾਰਾ ਸੈਂਟੈਂਸ ਸੇਮ, lui, lei, ਠੀਕ ਆ? ਅਸੀਂ ਦਰਵਾਜ਼ਾ ਖੋਲਦੇ ਹਾਂ। ਮੈਂ ਦੀ ਗੱਲ ਕਰ ਲਈ, ਤੂੰ ਦੀ ਗੱਲ ਕਰ ਲਈ, ਉਹਦੀ ਗੱਲ ਕਰ ਲਈ, ਇਹ ਦੀ, ਤੇ ਹੁਣ ਆ ਗਿਆ ਅਸੀਂ। ਉਹ ਵੀ ਤੁਸੀਂ ਆਪਣੇ ਆਪ ਨੂੰ ਵੀ ਇਨਕਲੂਡ ਕਰ ਰਹੇ ਆ, ਠੀਕ ਹੈ? ਵੀ ਤੁਸੀਂ ਆਪਣੇ ਆਪ ਨੂੰ ਕਹਿ ਰਹੇ ਵੀ ਅਸੀਂ ਸਾਰੇ ਦਰਵਾਜ਼ਾ ਖੋਲਦੇ ਹਾਂ। ਅਸੀਂ ਦਰਵਾਜ਼ਾ ਖੋਲਦੇ ਹਾਂ। ਜਿੱਥੇ ਅਸੀਂ ਆ ਗਿਆ, ਉੱਥੇ ਕੀ ਲੱਗਣਾ? Noi। Noi ਮਤਲਬ ਅਸੀਂ। ਜਿੱਥੇ noi ਦੀ ਗੱਲ ਹੋ ਗਈ, ਸਮਝ ਲਓ ਵੀ ਉੱਥੇ ਅਸੀਂ ਦੀ ਗੱਲ ਕਰ ਰਹੇ ਆ। ਉਹ ਆਪਣੇ ਆਪ ਬੰਦਾ ਆਪਣੇ ਆਪ ਨੂੰ ਵਿੱਚ ਕਰਕੇ ਉਸ ਟੌਪਿਕ ਤੇ ਗੱਲ ਕਰ ਰਿਹਾ ਆ। Noi ਖੋਲਦੇ ਹਾਂ, aprire ਨਹੀਂ ਲਗਾ ਦੇਣਾ। Noi aprire la porta, ਗਲਤ ਸੈਂਟੈਂਸ ਹੋ ਜਾਊਗਾ। Aprire verb ਦੀ ਫਾਰਮ ਚੇਂਜ ਹੋ ਜਾਣੀ ਹੈ। Noi ਦੇ ਨਾਲ ਕੀ ਬਣ ਜਾਣਾ? Apriamo। Noi apriamo la porta। ਅੱਗੇ ਹੈਗਾ, ਤੁਸੀਂ ਦਰਵਾਜ਼ਾ ਖੋਲਦੇ ਹੋ। ਹੁਣ ਤੁਸੀਂ ਸਾਹਮਣੇ ਵਾਲੇ ਨੂੰ ਕਹਿ ਰਹੇ ਆ ਕਿ ਤੁਸੀਂ ਦਰਵਾਜ਼ਾ ਖੋਲਦੇ ਹੋ। ਦੋ ਪਰਸਨ ਹੋ ਸਕਦੇ, ਤਿੰਨ, 10। ਤੁਸੀਂ ਦਰਵਾਜ਼ਾ ਖੋਲਦੇ ਹੋ। ਤੁਸੀਂ ਆ ਗਿਆ ਤਾਂ ਕੀ ਲੱਗਣਾ ਇੱਥੇ? Voi। Voi ਮਤਲਬ ਤੁਸੀਂ। ਖੋਲਦੇ ਹੋ, aprire। Aprire ਹੁੰਦਾ ਖੋਲਣਾ। Aprire verb voi ਦੇ ਨਾਲ ਚੇਂਜ ਹੋ ਜਾਣੀ। ਕੀ ਆ ਗਿਆ ਨਾ? Voi aprite। Voi aprite la porta। Voi aprite la porta। ਸੱਤਵਾਂ ਸੈਂਟੈਂਸ ਹੈਗਾ, ਉਹ ਦਰਵਾਜ਼ਾ ਖੋਲਦੇ ਹਨ। ਉਹ ਸਾਰੇ ਗਰੁੱਪ, ਜਿਹਦੇ ਵਿੱਚ 10, 15, 20, 30, 100 ਬੰਦਾ ਹੋਊਗਾ, ਉਹ ਸਾਰੇ ਗਰੁੱਪ ਸਮੂਹ ਦੀ ਗੱਲ ਕਰ ਰਹੇ ਆ। ਮਤਲਬ ਦੇ, ਆਪਾਂ ਇੰਗਲਿਸ਼ ਪੜ੍ਹਦੇ ਹੁੰਦੇ ਸੀ ਨਾ, ਦੇ, ਉਹ ਸਾਰੇ, ਉਹਨਾਂ ਸਾਰੇ। ਉਹ ਦਰਵਾਜ਼ਾ ਖੋਲਦੇ ਹਨ। ਜਿੱਥੇ ਉਹਨਾਂ ਸਾਰਿਆਂ ਦੀ ਗੱਲ ਆ ਗਈ, ਉੱਥੇ ਕੀ ਲਿਖਣਾ? Loro। ਠੀਕ ਆ, loro ਖੋਲਦੇ ਹਨ। ਖੋਲਣਾ aprire, aprire verb form change ਹੋ ਜਾਣੀ loro ਦੇ ਨਾਲ। ਕੀ ਬਣ ਜਾਣਾ aprire verb ਦਾ? Aprono। Loro aprono la porta। Porta ਹੁੰਦਾ ਦਰਵਾਜ਼ਾ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਈ ਹੋਊਗੀ। ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਜੇ ਮੈਂ ਇੱਥੇ ਤੱਕ ਸੈਂਟੈਂਸ ਖਤਮ ਕਰਦੀ ਹੁੰਦੀ, ਵੀਡੀਓ ਕੱਟ ਨਾ ਦਿਆ ਕਰੋ। ਆਪਾਂ ਫਿਰ ਇੱਕ ਵਾਰੀ ਸਾਰੇ ਸੈਂਟੈਂਸ ਰਿਪੀਟ ਕਰਦੇ ਹੁੰਦੇ ਤਾਂ ਕਿ ਤੁਹਾਨੂੰ ਚੇਤੇ ਰਵੇ। ਹੁਣ ਆਪਾਂ ਕੰਪਲੀਟ ਕਰ ਲਈਏ, aprire verb ਦੀ ਫਾਰਮ ਪੜ੍ਹ ਲਈਏ। ਹੁਣ ਆਪਾਂ ਪੜਾਂਗੇ chiudere। Chiudere ਹੁੰਦਾ ਬੰਦ ਕਰਨਾ। ਆਓ ਆਪਾਂ ਹੁਣ ਇਹਦੇ ਸੈਂਟੈਂਸ ਬਣਾਉਂਦੇ ਆ। ਬੰਦ ਕਰਨਾ ਮਤਲਬ chiudere। ਮੇਰੇ ਨਾਲ ਰਿਪੀਟ ਕਰੋ, ਬੋਲੋ ਮੇਰੇ ਨਾਲ। ਖੋਲਣਾ aprire, ਬੰਦ ਕਰਨਾ chiudere। ਠੀਕ ਆ? ਇਹਦਾ ਪਹਿਲਾ ਸੈਂਟੈਂਸ ਹੈਗਾ ਆ, ਮੈਂ ਖਿੜਕੀ ਬੰਦ ਕਰਦਾ ਹਾਂ। ਸੇਮ ਸੇਮ, ਠੀਕ ਆ? ਮੈਂ ਖਿੜਕੀ ਬੰਦ ਕਰਦਾ ਹਾਂ। ਇੱਥੇ ਮੈਂ ਲਿਆ ਸੀ ਦਰਵਾਜ਼ਾ, ਦਰਵਾਜ਼ੇ ਨੂੰ ਕਹਿੰਦੇ ਹੈਗੇ ਇਟਾਲੀਅਨ ਚ porta। ਇੱਥੇ ਮੈਂ ਲਈ ਹੈ ਖਿੜਕੀ, ਮਤਲਬ ਵਿੰਡੋ। ਖਿੜਕੀ ਨੂੰ ਇਟਾਲੀਅਨ ਚ ਕਹਿੰਦੇ ਹੈਗੇ finestra। ਠੀਕ ਆ? Finestra। ਮੈਂ ਖਿੜਕੀ ਬੰਦ ਕਰਦਾ ਹਾਂ। ਮੈਂ ਆ ਤਾਂ ਇੱਥੇ ਕੀ ਆਣਾ? Io। ਇੱਥੇ ਵੀ io ਸੀ ਨਾ। ਸੇਮ ਵਰਬ ਦੀਆਂ ਫਾਰਮਾਂ ਚੇਂਜ ਕਰਨੀਆਂ, ਜਿਹਦੀ ਤੁਸੀਂ ਗੱਲ ਕਰ ਰਹੇ ਹੋ ਚੇਂਜ ਕਰਨਾ ਹੈ, ਠੀਕ ਆ? ਜਿੰਨਾ ਮਰਜ਼ੀ ਸੈਂਟੈਂਸ ਬਣਾ ਲਿਓ, ਜਿਹੜੇ ਮਰਜ਼ੀ ਟੌਪਿਕ ਤੇ ਬਣਾ ਲਿਓ। ਮੈਂ ਖਿੜਕੀ ਬੰਦ ਕਰਦਾ ਹਾਂ, ਮੈਂ ਆ ਗਿਆ ਤਾਂ io। ਬੰਦ ਕਰਦਾ ਹਾਂ, ਬੰਦ ਕਰਨੇ ਨੂੰ ਕੀ ਕਹਿੰਦੇ ਇਟਾਲੀਅਨ ਚ? Chiudere। ਇੱਥੇ chiudere ਨਹੀਂ ਲਗਾ ਦੇਣਾ। ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟੀ ਹਾਂ, ਵਰਬਾਂ ਅੱਗੇ ਚੇਂਜ ਹੋ ਜਾਣੀ ਹੈ ਇਹ ਮੇਨ ਵਰਬ। Io ਦੀ ਗੱਲ ਕਰ ਰਹੀ ਆ ਤਾਂ ਕੀ ਆਣਾ? Chiudere verb change ਹੋ ਕੇ ਕੀ ਬਣ ਜਾਣਾ? Chiudo। Io chiudo। ਕੀ ਬੰਦ ਕਰ ਰਹੀ ਹਾਂ ਮੈਂ? La finestra ਹੁੰਦੀ ਆ ਖਿੜਕੀ, ਵਿੰਡੋ। ਮੈਂ ਖਿੜਕੀ ਬੰਦ ਕਰ ਰਹੀ ਆ। Io chiudo la finestra। ਹੁਣ ਅੱਗੇ ਹੈਗਾ, ਤੂੰ ਖਿੜਕੀ ਬੰਦ ਕਰਦਾ ਹੈ। ਆਪਾਂ ਪੁੱਛਣਾ, ਭਾਈ ਤੂੰ ਖਿੜਕੀ ਬੰਦ ਕਰਦਾ ਹੈ, ਆਪਾਂ ਪੁੱਛਣਾ ਹੋਵੇ, ਠੀਕ ਆ? ਤੂੰ ਆ ਤਾਂ ਕੀ ਆਣਾ ਇੱਥੇ? Tu। Italian ਚ ਵੀ ਤੂੰ ਹੀ ਚੱਲਦਾ। ਹੁਣ ਬੰਦ ਕਰਦਾ ਹੈ, chiudere। Chiudere verb same, ਹਰ ਵਾਰ ਮੈਂ ਤੁਹਾਨੂੰ ਰਿਪੀਟ ਕਰੂੰਗੀ ਕਿ ਬਦਲਣੀ ਹੀ ਬਦਲਣੀ ਆ। Chiudere, ਜਿੱਥੇ ਤੂੰ ਆ ਗਿਆ ਉੱਥੇ ਕੀ ਬਣ ਜਾਣਾ? Chiudere ਦਾ chiudi। ਇੱਥੋਂ chiudo ਬਣਾਇਆ ਸੀ ਨਾ, ਇੱਥੇ ਕੀ ਬਣ ਗਿਆ? Chiudi। Tu chiudi la finestra। ਉਹ ਖਿੜਕੀ ਬੰਦ ਕਰਦਾ ਹੈ। ਕਿਸੇ ਮੇਲ ਦੀ, ਸਪੈਸੀਫਿਕ ਕਿਸੇ ਮੇਲ ਦੀ ਆਪਾਂ ਗੱਲ ਕਰ ਰਹੇ ਹਾਂ, ਹੀ ਦੀ ਗੱਲ ਕਰ ਰਹੇ ਹਾਂ। ਇੰਗਲਿਸ਼ ਆਪਾਂ ਪੜ੍ਹਦੇ ਹੁੰਦੇ ਸੀ ਨਾ, ਹੀ, ਮੇਲ ਦੀ। ਉਹ ਖਿੜਕੀ ਬੰਦ ਕਰਦਾ ਹੈ, ਉਹ ਮਤਲਬ ਇਟਾਲੀਅਨ ਚ ਕਹਿੰਦੇ ਹੈਗੇ lui। ਜਿੱਥੇ lui ਆ ਗਿਆ ਸਮਝ ਲਓ ਇੱਥੇ ਮੇਲ ਦੀ ਗੱਲ ਹੋ ਰਹੀ ਆ, lei ਆ ਗਿਆ ਤਾਂ ਸਮਝ ਲਓ ਇੱਥੇ ਕਿਸੇ ਫੀਮੇਲ ਦੀ ਗੱਲ ਹੋ ਰਹੀ ਆ, ਠੀਕ ਆ? ਸੈਂਟੈਂਸ ਬੋਲ ਦਿੰਦਾ ਕਾਹਦੀ ਗੱਲ ਹੋ ਰਹੀ ਹੈ, ਇੱਕ ਪਰਸਨ ਦੀ ਗੱਲ ਹੋ ਰਹੀ ਹੈ, ਹੀ ਸ਼ੀ ਦੀ ਗੱਲ ਹੋ ਰਹੀ ਆ, ਜਾਂ ਵੀ ਦੀ ਗੱਲ ਹੋ ਰਹੀ ਆ, you ਦੀ ਗੱਲ ਹੋ ਰਹੀ ਆ, ਜਾਂ ਫਿਰ ਦੇ ਦੀ ਗੱਲ ਹੋ ਰਹੀ ਆ। ਇੱਥੇ ਗੱਲ ਹੋ ਰਹੀ ਆ ਉਹਦੀ, ਕਿਸੇ ਸਪੈਸੀਫਿਕ ਮੇਲ ਦੀ, lui ਬੰਦ ਕਰਦਾ ਹੈ। Chiudere verb change ਹੋ ਜਾਣੀ ਆ, ਕੀ ਬਣ ਜਾਣਾ? Chiude। Lui chiude la, ਇੱਥੇ ਮੈਂ finestra ਅੱਧਾ ਤਾਂ ਲਿਖਿਆ ਕਿਉਂਕਿ ਸੈਂਟੈਂਸ ਆਣਾ ਨਹੀਂ ਸੀਗਾ। ਜੇ ਮੈਂ ਇੱਥੇ ਲਿਖਦੀ ਤਾਂ ਮੇਰੇ ਬਾਕੀ ਦੇ ਸੈਂਟੈਂਸ ਘਟ ਜਾਣੇ ਸੀ। ਸੋ ਮੈਂ ਇਸ ਕਰਕੇ ਮੈਂ ਫਿਨ ਪਾ ਕੇ ਅੱਗੇ ਲਾਈਨ ਮਾਰਤੀ। ਇਹ ਪੂਰਾ ਸੈਂਟੈਂਸ ਹੈਗਾ ਆਹ ਵਾਲਾ, finestra। Lui chiude la finestra। ਅਗਲਾ ਸੈਂਟੈਂਸ ਵੀ ਸੇਮ ਹੈ, ਜਿੱਦਾਂ ਦੋਨੇ ਸੇਮ ਸੀ ਨਾ, ਕੱਲੇ lui lei ਦਾ ਫਰਕ ਸੀ। ਇਹਦੇ ਵਿੱਚ ਵੀ ਇਦਾਂ ਹੀ ਹੈ, lui lei ਦਾ ਕੱਲਾ ਤੁਸੀਂ lui lei ਹੀ ਚੇਂਜ ਕਰਨਾ, ਬਾਕੀ ਸੈਂਟੈਂਸ ਸੇਮ ਹੀ ਲੈਣਾ। ਦੇਖੋ ਕਿੱਦਾਂ। ਇਹ ਖਿੜਕੀ ਬੰਦ ਕਰਦੀ ਹੈ। ਇਹ ਕਿਸੇ ਫੀਮੇਲ ਦੀ ਗੱਲ ਕਰ ਰਹੀ ਹੈ ਤੇ ਕੀ ਆ ਜਾਣਾ? Lei। ਇਹ ਬੰਦ ਕਰਦੀ ਹੈ। Chiudere verb change ਹੋ ਜਾਣਾ, lei ਦੇ ਨਾਲ ਕੀ ਲੱਗ ਜਾਣਾ? Chiude la finestra। Same ਹੀ ਆ, ਦੇਖੋ, lui ਤੇ lei। Lui chiude la finestra, lei chiude la finestra। ਅੱਗੇ ਹੈਗਾ, ਅਸੀਂ ਖਿੜਕੀ ਬੰਦ ਕਰਦੇ ਹਾਂ। ਅਸੀਂ ਆ ਤਾਂ ਕੀ ਲਿਖਣਾ? Noi। Same ਹੀ ਆ, ਦੇਖੋ, noi ਅਸੀਂ, voi ਤੁਸੀਂ, voi ਤੁਸੀਂ, ਉਹ loro, ਉਹ loro, same ਹੀ ਆ। ਇੱਕ ਚੀਜ਼ ਯਾਦ ਕਰ ਲਓ, tu, lui, lei, noi, voi, loro, ਠੀਕ ਆ? ਅਸੀਂ ਖਿੜਕੀ ਬੰਦ ਕਰਦੇ ਹਾਂ, ਅਸੀਂ ਤਾਂ ਆ ਗਿਆ noi। ਬੰਦ ਕਰਦੇ ਹਾਂ ਮਤਲਬ chiudere, chiudere verb change ਹੋ ਜਾਣੀ। ਜਿੱਥੇ ਆ ਗਿਆ noi, chiudere verb ਦਾ ਕੀ ਬਣ ਜਾਣਾ? Chiudiamo। ਦੁਬਾਰਾ ਬੋਲੋ, chiudiamo। Noi chiudiamo la finestra। Finestra ਹੁੰਦੀ ਹੈ ਖਿੜਕੀ, ਵਿੰਡੋ। Noi chiudiamo la finestra। ਤੁਸੀਂ ਖਿੜਕੀ ਬੰਦ ਕਰਦੇ ਹੋ। ਹੁਣ ਮੈਂ ਸਾਹਮਣੇ ਵਾਲੇ ਨੂੰ ਕਹਿ ਰਹੀ ਹਾਂ, ਭਾਈ ਤੁਸੀਂ ਖਿੜਕੀ ਬੰਦ ਕਰਦੇ ਹੋ। Voi ਹੁੰਦਾ ਤੁਸੀਂ, ਬੰਦ ਕਰਦੇ ਹੋ। Chiudere verb change ਹੋ ਜਾਣੇ, ਕੀ ਬਣਨਾ? Voi chiudete la finestra। ਅੱਗੇ ਹੈਗਾ ਉਹ ਸਾਰੇ ਦੇ, ਉਹ ਖਿੜਕੀ ਬੰਦ ਕਰਦੇ ਹਨ। Loro, ਉਹ ਆ ਗਿਆ ਸਾਰੇ ਤਾਂ loro ਦੇ ਬੰਦ ਕਰਦੇ ਹਨ। Chiudere verb change ਕਰ ਦੋ, loro ਨਾਲ ਕੀ ਬਣ ਜਾਣੀ? Chiudono। Loro chiudono la finestra। Loro chiudono la finestra। ਹੁਣ ਆਪਾਂ ਇੱਕ ਵਾਰੀ ਫਿਰ ਸਾਰੇ ਹੀ ਸੈਂਟੈਂਸ ਆਪਾਂ ਰਿਪੀਟ ਕਰਦੇ ਹਾਂ। ਵੀਡੀਓ ਲਾਈਕ ਕਰ ਦਿਓ ਜੇ ਹਾਲੇ ਤੱਕ ਲਾਈਕ ਨਹੀਂ ਕੀਤੀ ਤੁਸੀਂ, ਸ਼ੇਅਰ ਨਹੀਂ ਕਰਦੇ, ਸ਼ੇਅਰ ਜ਼ਰੂਰ ਕਰ ਦਿਓ। ਟਿਕਟੌਕ ਤੇ ਜ਼ਰੂਰ ਫੋਲੋ ਕਰ ਲਓ, ਇੰਸਟਾਗ੍ਰਾਮ, ਫੇਸਬੁੱਕ ਤੇ ਵੀ। ਸਾਡੇ ਦੂਸਰੇ ਚੈਨਲ European punjabi 365 ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਆਓ ਇੱਕ ਵਾਰੀ ਫੇਰ ਰਿਪੀਟ ਕਰਦੇ ਹਾਂ। ਖੋਲਣਾ, aprire। ਮੈਂ ਦਰਵਾਜ਼ਾ ਖੋਲਦਾ ਹਾਂ। Io apro la porta। ਤੂੰ ਦਰਵਾਜ਼ਾ ਖੋਲਦਾ ਹੈ। Tu apri la porta। ਉਹ ਦਰਵਾਜ਼ਾ ਖੋਲਦਾ ਹੈ। Lui apre la porta। ਇਹ ਦਰਵਾਜ਼ਾ ਖੋਲਦੀ ਹੈ। Lei apre la porta। ਅਸੀਂ ਦਰਵਾਜ਼ਾ ਖੋਲਦੇ ਹਾਂ। Noi apriamo la porta। ਤੁਸੀਂ ਦਰਵਾਜ਼ਾ ਖੋਲਦੇ ਹੋ। Voi aprite la porta। ਉਹ ਦਰਵਾਜ਼ਾ ਖੋਲਦੇ ਹਨ। Loro aprono la porta। Full video ਇਹਦੀ ਜ਼ਰੂਰ ਦੇਖਿਓ, ਸਾਡੇ ਚੈਨਲ ਤੇ ਹੈਗੀ ਆ।
ਬੰਦ ਕਰਨਾ, chiudere। ਮੈਂ ਖਿੜਕੀ ਬੰਦ ਕਰਦਾ ਹਾਂ। Io chiudo la finestra। ਤੂੰ ਖਿੜਕੀ ਬੰਦ ਕਰਦਾ ਹੈ। Tu chiudi la finestra। ਉਹ ਖਿੜਕੀ ਬੰਦ ਕਰਦਾ ਹੈ। Lui chiude la finestra। ਇਹ ਖਿੜਕੀ ਬੰਦ ਕਰਦੀ ਹੈ। Lei chiude la finestra। ਅਸੀਂ ਖਿੜਕੀ ਬੰਦ ਕਰਦੇ ਹਾਂ। Noi chiudiamo la finestra। ਉਹ ਖਿੜਕੀ ਬੰਦ ਕਰਦੇ ਹੋ, ਤੁਸੀਂ ਖਿੜਕੀ ਬੰਦ ਕਰਦੇ ਹੋ। Voi chiudete la finestra। ਉਹ ਖਿੜਕੀ ਬੰਦ ਕਰਦੇ ਹਨ। Loro chiudono la finestra। ਇਹ ਸੀਗੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਨੈਕਸਟ ਕਿਹੜੇ ਟੌਪਿਕ ਤੇ ਤੁਸੀਂ ਵੀਡੀਓ ਚਾਹੁੰਦੇ ਆ। ਜਿਸ ਟੌਪਿਕ ਤੇ ਜ਼ਿਆਦਾ ਕਮੈਂਟ ਆਣਗੇ ਤੇ ਮੈਂ ਉਸ ਟੌਪਿਕ ਤੇ ਹੀ ਵੀਡੀਓ ਬਣਾਉਂਗੀ। ਸੋ ਸਤਿ ਸ੍ਰੀ ਅਕਾਲ ਜੀ, ਅੱਜ ਦੀ ਵੀਡੀਓ ਇੰਨੀ ਸੀ, ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। Grazie tutti, ciao।